ਬਠਿੰਡਾ ਪੁਲਿਸ ਵੱਲੋਂ ਕੈਂਟਰਾਂ ਦੇ ਵਿੱਚੋਂ ਤੇਲ ਚੋਰੀ ਕਰਨ ਦੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਚਾਰ ਨੂੰ ਕੀਤਾ ਗਿਆ ਗ੍ਰਿਫਤਾਰ। ਐਸਪੀ ਡੀ ਅਜੇ ਗਾਂਧੀ ਵੱਲੋਂ ਦਿੱਤੀ ਗਈ ਜਾਣਕਾਰੀ। ਐਸਪੀ ਡੀ ਅਜੇ ਗਾਂਧੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਰਿੰਗ ਰੋਡ ਤੇ ਚੱਲ ਰਹੇ ਨੌਰੇ ਦੇ ਵਿੱਚ ਇੱਕ ਤੇਲ ਕੱਢਣ ਵਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਉਸ ਦੇ ਨਾਲ ਜੋ ਆਪਾਂ ਤੇਲ ਵਾਲਾ ਕੈਂਟਰ ਸੀ, ਉਹਦੇ ਡਰਾਈਵਰ ਨੂੰ ਵੀ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ ਥਾਣਾ ਸੰਗਤ ਦੀ ਪੁਲਿਸ ਵੱਲੋਂ ਵੀ ਦੋ ਵਿਅਕਤੀਆਂ ਨੂੰ ਦੋ ਹਜ਼ਾਰ ਲੀਟਰ ਦੇ ਆਸ-ਪਾਸ ਤੇਲ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਤੇਲ ਚੋਰੀ ਦੇ ਮਾਮਲੇ ਵਿੱਚ। ਐਸਪੀ ਡੀ ਅਜੇ ਗਾਂਧੀ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਤੇਲ ਬਰਾਮਦ ਕੀਤਾ ਗਿਆ ਹੈ, ਜੋ ਇਹ ਤੇਲ ਕੈਂਟਰ ਦੇ ਵਿੱਚੋਂ ਤੇਲ ਕੱਢ ਕੇ ਅੱਗੇ ਵੇਚਦੇ ਸਨ। ਇਹਨਾਂ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਅਤੇ ਥਾਣਾ ਸੰਗਤ ਵਿਖੇ ਵੱਖਰੇ ਵੱਖਰੇ ਜਗ੍ਹਾ ਦੇ ਉੱਤੇ ਇਹਨਾਂ ਦੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਅਤੇ ਇਹਨਾਂ ਦੇ ਵਿੱਚ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਜਾਣਕਾਰੀ ਐਸਪੀ ਡੀ ਅਜੇ ਗਾਂਧੀ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਜੀ ਸਰ, ਕੀ ਮਾਮਲਾ ਹੈ?
ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਟੂ ਵੱਲੋਂ ਕੱਲ੍ਹ ਇੱਕ ਇੱਥੇ ਰੇਡ ਕੀਤੀ ਗਈ ਸੀ। ਕਨਾਲ ਕਲੋਨੀ ਦੇ ਏਰੀਏ ਦੇ ਵਿੱਚ ਬਾਈਪਾਸ ਦੇ ਨੇੜੇ ਇੱਕ ਥਾਂ ਬਣੀ ਹੋਈ ਹੈ, ਉੱਥੇ ਜਿਹੜੇ ਗੱਡੀਆਂ ਹੈਗੀਆਂ ਨੇ, ਜਿਹੜੇ ਟਰੱਕ ਨੇ ਤੇਲ ਵਾਲੇ, ਉਹਨਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਹੋਏ ਮੌਕੇ ਤੋਂ ਫੜੇ ਗਏ ਸੀ। ਉਹਦੇ ਵਿੱਚ ਦੋ ਬੰਦੇ ਅਰੈਸਟ ਹੋ ਗਏ ਨੇ। ਇੱਕ ਬੰਦਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਹੈ, ਉਹਨੂੰ ਵੀ ਅਰੈਸਟ ਕਰਨ ਲਈ ਅਸੀਂ ਐਫਰਟ ਕਰਨ ਰਹੇ ਹਾਂ। ਇਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਡੀਜ਼ਲ ਤੇ ਪੈਟਰੋਲ ਤੇ ਸਮੇਤ ਟਰੱਕ ਬਰਾਮਦ ਕੀਤਾ ਗਿਆ ਹੈ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਟੂ ਵੱਲੋਂ। ਹੁਣ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਦੇ ਨਾਲ ਪੁੱਛਗਿੱਛ ਕਰਾਂਗੇ ਵੀ ਇਹਦੇ ਵਿੱਚ ਇਹ ਕਿੰਨੇ ਟਾਈਮ ਤੋਂ ਆ ਚੋਰੀ ਦਾ ਕੰਮ ਕਰਨ ਰਹੇ ਹੈ ਤੇ ਹੋਰ ਕੌਣ-ਕੌਣ ਇਹਦੇ ਵਿੱਚ ਇਨਵੋਲਵ ਹੈਗੇ।
ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ, ਜਿਸ ਤਰ੍ਹਾਂ ਕਿ ਆਪਾਂ ਤੇਲਾਂ ਦੀ ਤੇਲ ਚੋਰੀ ਹੁੰਦਾ ਹੈਗਾ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਹੋਏ ਮਾਮਲੇ ਤਾਂ?
ਇਸ ਤੋਂ ਪਹਿਲਾਂ ਵੀ ਲਗਾਤਾਰ ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਗੱਡੀਆਂ 'ਚੋਂ ਤੇਲ ਚੋਰੀ ਕਰਕੇ ਉਹਨੂੰ ਬਲੈਕ ਦੇ ਵਿੱਚ ਵੇਚਿਆ ਜਾ ਰਿਹਾ ਹੈ, ਅਸੀਂ ਬਣਦੀ ਕਾਰਵਾਈ ਕਰਦੇ ਹਾਂ। ਪਿਛਲੇ ਮਹੀਨੇ ਵੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀ। ਇਸ ਤੋਂ ਇਲਾਵਾ ਸੰਗਤ ਥਾਣੇ ਦੇ ਵਿੱਚ ਵੀ recently F I R number ਉੱਨੀ ਦਰਜ ਹੋਈ ਹੈ। ਉਹਦੇ ਵਿੱਚ ਵੀ ਦੋ ਹਜ਼ਾਰ ਲੀਟਰ ਪੈਟਰੋਲ ਬਰਾਮਦ ਕਰਕੇ ਦੋ ਦੋਸ਼ੀਆਂ ਨੂੰ ਫੜਿਆ ਗਿਆ ਹੈ ਤੇ ਸਾਡੀ ਲਗਾਤਾਰ ਐਫਰਟਸ ਜਾਰੀ ਨੇ ਤੇ ਅਸੀਂ ਇਹਨੂੰ ਪੂਰਾ ਜਿਹੜਾ ਹੈ ਮਤਲਬ ਗਿਰੋਹ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨ ਰਹੇ ਹਾਂ।
ਕੈਂਟਰ ਵਾਲੇ ਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਈ, ਜਿਹੜਾ ਜਿਹੜੇ ਉੱਥੋਂ ਆਪ ਵੀ ਆਪ ਤੇਲ ਕੱਢਦੇ ਜਿਹੜੇ ਉੱਥੇ?
ਉਹ ਟਰੱਕ ਡਰਾਈਵਰ ਦੀ ਇਹਦੇ ਵਿੱਚ ਸ਼ਮੂਲੀਅਤ ਸੀਗੀ। ਟਰੱਕ ਡਰਾਈਵਰ ਨੇ ਉੱਥੇ ਡਰ- ਉਹ ਰੋਕਿਆ ਹੋਇਆ ਸੀ ਤੇ ਉਹ ਕੈਂਟਰ ਦੇ ਡਰਾਈਵਰ ਨੂੰ ਇਹਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ।